ਜਿਉਂਦਿਆਂ ਸਾਰੀ ਜ਼ਿੰਦਗੀ ਪਰਮਾਤਮਾ ਨੂੰ ਭੁਲਾਇਆ ਨਾ, ਤੇ ਸੰਸਾਰ ਤੋਂ ਕੂਚ ਕਰਨ ਲੱਗਿਆਂ ਵੀ ਆਪਣੇ ਚਿੱਤ ਦੇ ਅੰਦਰ ਕੇਵਲ ਆਪਣੇ ਪਿਆਰੇ ਦੀ ਯਾਦ ਹੀ ਲੈ ਕੇ ਗਏ। ਜਦੋਂ ਹਜ਼ੂਰ ਦਾ ਇਹ ਅੰਮ੍ਰਿਤ ਬਚਨ ਅਸੀਂ ਪੜ੍ਹਦੇ ਖਾਂ ਕਿ ਜਿਉਂਦਿਆਂ ਵੀ ਸਾਈਂ ਵਿਸਰੇ ਨਾ ਤੇ ਤੁਰਦਿਆਂ ਹੋਇਆਂ ਵੀ ਮਾਲਕ ਦੀ ਯਾਦ ਹਿਰਦੇ ਵਿੱਚ ਰੱਖੇ। ਅਸਲ 'ਚ ਜਿਉਣਾ ਵੀ ਸਫਲ ਹੋ ਜਾਂਦਾ ਹੈ ਤੇ ਜਿਹਨੂੰ ਚੱਲਦਿਆਂ ਹੋਇਆਂ ਪਰਮਾਤਮਾ ਦੀ ਯਾਦ ਆਵੇ, ਉਹਦੀ ਮੌਤ ਵੀ ਸਫਲ ਹੋ ਜਾਂਦੀ ਹੈ। ਆਪ ਸ਼ਬਦ ਸੁਣ ਕੇ ਕਹੋਗੇ, ਮੌਤ ਨਾਲ ਸਫਲਤਾ ਦਾ ਸੰਬੰਧ ਕੀ? ਮੌਤ ਤਾਂ ਲੋਕਾਂ ਵਾਸਤੇ ਇੱਕ ਭੈ ਹੈ, ਮੌਤ ਤਾਂ ਲੋਕਾਂ ਵਾਸਤੇ ਇੱਕ ਡਰਾਵਾ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਇੱਕ ਨਿਵੇਕਲੀ ਵਿਚਾਰਧਾਰਾ ਸਾਨੂੰ ਦਿੱਤੀ ਕਿ ਦੇਖੋ, ਮੌਤ ਸ਼ਬਦ ਸੁਣਦਿਆਂ ਬੰਦਾ ਕੰਬ ਉੱਠਦਾ ਹੈ। ਇੱਥੋਂ ਤੱਕ ਕਿ ਇਨਸਾਨ ਮੌਤ ਤੋਂ ਬਚਣ ਲਈ ਕਈ ਵਾਰੀ ਆਪਣੇ ਸਰੀਰ ਦੇ ਅੰਗਾਂ ਦੀ ਵੀ ਕੁਰਬਾਨੀ ਕਰ ਦਿੰਦਾ। ਆਦਮੀ ਬਿਮਾਰ ਹੋਵੇ ਤੇ ਕਈ ਵਾਰੀ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ ਕਿ ਡਾਕਟਰ ਕਹਿ ਦਿੰਦੇ ਨੇ, ਜੇ ਤਾਂ ਇਹ ਅੰਗ ਕੱਟ ਦੇਵਾਂਗੇ ਜਿਸ ਨੂੰ ਬਿਮਾਰੀ ਲੱਗੀ ਹੈ, ਤੇ ਇਹ ਪੂਰੇ ਤਨ ਨੂੰ ਬਿਮਾਰੀ ਤੋਂ ਬਚਾਇਆ ਜਾ ਸਕੇਗਾ, ਤੇ ਜੇਕਰ ਇਸ ਅੰਗ ਨੂੰ ਨਾ ਕੱਟਿਆ ਤੇ ਇਹ ਬਿਮਾਰੀ ਪੂਰੇ ਤਨ ਵਿੱਚ ਜਾ ਸਕਦੀ ਹੈ। ਤੇ ਅੱਜ ਅਸੀਂ ਦੇਖਨੇ ਹਾਂ ਕਿ ਅਨੇਕਾਂ ਬੰਦੇ ਆਪਣੇ ਸਰੀਰ ਦੇ ਅੰਗ ਕੁਝ ਹਿੱਸੇ ਕਟਾ ਲੈਂਦੇ ਨੇ, ਪਰ ਇਸ ਕਰਕੇ ਕਿ ਮੈਨੂੰ ਮੌਤ ਨਾ ਆਵੇ, ਮੈਂ 4 ਦਿਨ ਹੋਰ ਜੀ ਸਕਾਂ। ਕਿੰਨਾ ਕੁ ਪਿਆਰ ਹੈ ਜ਼ਿੰਦਗੀ। ਪਰ ਗੁਰੂ ਸਾਹਿਬ ਨੇ ਇੱਕ ਕਿਰਪਾ ਕੀਤੀ। ਦੇਖੋ, ਸਭ ਤੋਂ ਜ਼ਿਆਦਾ ਬੰਦੇ ਦੇ ਜੀਵਨ ਵਿੱਚ ਖੁਸ਼ੀ ਹੁੰਦੀ ਹੈ ਇੱਕ ਜਨਮ ਦੀ, ਤੇ ਦੂਸਰੀ ਖੁਸ਼ੀ ਹੁੰਦੀ ਹੈ ਬੰਦੇ ਨੂੰ ਆਪਣੇ ਵਿਆਹ ਦੀ। ਮੈਂ ਸੰਸਾਰੀ ਜਿਹੇ ਸ਼ਬਦ ਵਰਤ ਰਿਹਾ। ਜਨਮ ਦੀ ਖੁਸ਼ੀ ਮਾਪਿਆਂ ਨੂੰ ਹੁੰਦੀ ਹੈ, ਤੇ ਸੱਚ ਇਹ ਵੇ, ਵਿਆਹ ਦੀ ਖੁਸ਼ੀ ਇਨਸਾਨ ਨੂੰ ਆਪ ਅੱਤ ਦੀ ਪ੍ਰਸੰਨਤਾ ਹੁੰਦੀ। ਵਿਆਹ ਦੀ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਇਨਸਾਨ ਕਈ ਤਰ੍ਹਾਂ ਦੇ ਬਾਹਰਮੁਖੀ ਅਡੰਬਰ ਵੀ ਰਚਦਾ ਹੈ। ਉਸ ਵਕਤ ਵਿਆਹ ਵੇਲੇ ਸੋਹਿਲੜੇ ਗਾਏ ਜਾਂਦੇ ਨੇ, ਮੰਗਲਮਈ ਖੁਸ਼ੀ ਦੇ ਗੀਤ ਗਾਏ ਜਾਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਤਨੀ ਕੁ ਕਿਰਪਾ ਕੀਤੀ, ਦੁਨੀਆ ਵਾਸਤੇ ਮੌਤ ਵੈਣ ਹੈ, ਦੁਨੀਆ ਵਾਸਤੇ ਮੌਤ ਅਲਾਣੀਆਂ ਹੈ, ਦੁਨੀਆ ਵਾਸਤੇ ਮੌਤ ਇਸ ਤਰ੍ਹਾਂ ਹੈ ਕਿ ਉਹਦੀ ਯਾਦ ਵਿੱਚ ਆਪਣੇ ਤਨ ਨੂੰ ਵੀ ਭੁੱਲ ਜਾਣਾ, ਪਰ ਸਤਿਗੁਰੂ ਨੇ ਉਸ ਵੈਣ ਨੂੰ, ਉਸ ਅਲਾਣੀਆਂ ਨੂੰ ਉਸ ਸੋਗ ਨੂੰ, ਉਸ ਸਿਆਪੇ ਨੂੰ ਏਡੀ ਵੱਡੀ ਕਿਰਪਾ ਕੀਤੀ, ਤਬਦੀਲ ਕਰ ਦਿੱਤਾ। ਲੋਕ ਮੌਤ ਨੂੰ ਸਿਆਪਾ ਵੈਣ ਤੇ ਅਲਾਣੀਆਂ ਕਹਿੰਦੇ ਨੇ, ਸਤਿਗੁਰੂ ਨੇ ਉਸ ਮੌਤ ਨੂੰ ਵੀ ਵਿਆਹ ਦੀ ਖੁਸ਼ੀ ਦੇ ਨਾਲ ਜੋੜ ਦਿੱਤਾ, ਜਿਹਨੂੰ ਅਸੀਂ ਰਾਤ ਨੂੰ ਪੜ੍ਹਨ ਲੱਗਿਆਂ ਕਹਿੰਦੇ ਹਾਂ ਸੋਹਿਲਾ ਸਾਹਿਬ। ਸੋਹਿਲਾ ਸਾਹਿਬ ਦਾ ਸੰਬੰਧ ਖੁਸ਼ੀ ਨਾਲ ਹੈ। ਸੋਹਿਲੇ ਦਾ ਅਰਥ ਹੀ ਹੈ ਕਿ ਮੰਗਲਮਈ ਗੀਤ, ਖੁਸ਼ੀ ਵਾਲਾ ਗੀਤ। ਪਰ ਸਤਿਗੁਰੂ ਇੰਨੀ ਕਿਰਪਾ ਕੀਤੀ ਕਿ ਮੌਤ ਡਰਾਵਣੀ ਹੈ, ਪਰ ਮੌਤ ਨੂੰ ਸਫਲਾਉਣ ਦੇ ਲਈ ਜਿਸ ਮੌਤ ਦਾ ਨਾਂ ਸੁਣ ਕੇ ਇਨਸਾਨ ਕੰਬ ਉੱਠਦਾ ਹੈ, ਬੰਦਗੀ ਕਰਨ ਵਾਲੇ ਵਾਸਤੇ ਮੌਤ ਇਸ ਤਰ੍ਹਾਂ ਖੁਸ਼ੀ ਹੋ ਗਈ ਜਿਵੇਂ ਕਿਸੇ ਨੂੰ ਆਪਣੇ ਵਿਆਹ ਦੀ ਪ੍ਰਸੰਨਤਾ ਹੋ। ਸਤਿਗੁਰੂ ਨੇ ਸਾਰੇ ਬਿੰਬ ਉਦਾਹਰਨਾਂ ਉਹੀ ਵਰਤੀਆਂ ਤੇ ਫਰਮਾਇਆ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਇਹਦੇ ਅਰਥ ਨਹੀਂ, ਕਿਉਂਕਿ ਆਪ ਸੰਗਤ ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ ਬੈਠੇ ਹੋ। ਸਿਰਫ ਮੇਰੀ ਇੱਕ ਬੇਨਤੀ ਸੀ ਕਿ ਇਹਨੂੰ ਮੌਤ ਨੂੰ ਵੀ ਸੋਹਿਲਾ ਬਣਾ ਦਿੱਤਾ, ਵਿਆਹ ਦਾ ਗੀਤ ਬਣਾ ਦਿੱਤਾ, ਮੰਗਲਮਈ ਗੀਤ ਬਣਾ ਦਿੱਤਾ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਹਰ ਘਰ ਦੇ ਵਿੱਚ ਮੌਤ ਦੀ ਚਿੱਠੀ ਆਈ ਹੈ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਉਹ ਦਿਨ ਤਾਂ ਮਨਾ ਤੇਰੇ ਤੇ ਵੀ ਆਉਂਦਾ ਪਿਆ, ਉਸ ਸੱਦਣ ਵਾਲੇ ਨੂੰ ਚੇਤੇ ਕਰ ਕਿ ਜਿਸ ਪਰਮਾਤਮਾ ਨੇ ਤੈਨੂੰ ਸੱਦਾ ਭੇਜਿਆ। ਮੇਰੀ ਇੱਕ ਬੇਨਤੀ, ਮੌਤ ਡਰ ਹੈ, ਪਰ ਗੁਰੂ ਘਰ ਵਿੱਚ ਮੌਤ ਸੋਹਿਲਾ ਹੈ। ਇੱਥੇ ਸ਼ਬਦ ਮੈਂ ਰਿਪੀਟ ਕਰਨ ਲੱਗਾ, ਕੋਈ ਸਾਲ ਪੁਰਾਣੇ, ਕਿ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨ ਦਾ ਕੋਈ ਸਮਾਂ ਨਿਰਧਾਰਤ ਨਹੀਂ। ਜਿਵੇਂ ਅਸੀਂ ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ, ਪਰ ਸੋਹਿਲਾ ਸਾਹਿਬ ਲਈ ਇੱਕੋ ਗੱਲ ਬਾਣੀ 'ਚ ਲਿਖੀ ਗਈ, ਰਾਤ ਨੂੰ ਸੌਣ ਲੱਗਿਆਂ ਪੜ੍ਹਨਾ। ਕੋਈ 8 ਵਜੇ ਵੀ ਸੌਂਦਾ ਹੈ, ਕੋਈ 10 ਵਜੇ ਪੈਂਦਾ ਹੈ, ਕੋਈ ਇਸ ਤੋਂ ਲੇਟ ਵੀ ਸੌਂਦਾ ਹੈ। ਬਸ ਇੱਕੋ ਗੱਲ ਕਹੀ, ਇਹਨੂੰ ਸੌਣ ਲੱਗਿਆਂ ਪੜ੍ਹਨਾ ਹੈ। ਇਹਦਾ ਮਤਲਬ ਕੀ ਸੀ? ਜਿੰਨੇ ਇਹਦੇ ਜੋ ਮਰਿਆਦਾ 'ਚ ਲਿਖਿਆ, ਇਹਦਾ ਕੋਈ ਭਾਵ ਹੈ। ਅਸਲ 'ਚ ਨੀਂਦ ਇੱਕ ਛੋਟੀ ਮੌਤ ਹੈ, ਮੌਤ ਇੱਕ ਬੜੀ ਵੱਡੀ ਨੀਂਦ ਹੈ। ਨੀਂਦ ਇੱਕ ਛੋਟੀ ਮੌਤ ਹੈ, ਮੌਤ ਇੱਕ ਬੜੀ ਵੱਡੀ ਨੀਂਦ ਹੈ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਸੋਹਿਲਾ ਦੋ ਵਾਰੀ ਜ਼ਿੰਦਗੀ 'ਚ ਪੜ੍ਹਿਆ ਜਾਂਦਾ ਹੈ। ਇੱਕ ਰਾਤ ਨੂੰ ਲੇਟਣ ਲੱਗਿਆਂ ਬੰਦਾ ਖੁਦ ਪੜ੍ਹਦਾ ਹੈ ਤੇ ਦੂਜਾ ਜਦੋਂ ਚਿਖਾ ਬਲਦੀ ਹੁੰਦੀ ਉਦੋਂ ਸੰਗਤ ਪੜ੍ਹਦੀ ਹੈ।
ਬਾਕੀ ਜੇ ਕੋਈ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰਨੇ, ਉਹ ਗੱਲ ਵੱਖਰੀ। ਸੋਹਿਲਾ ਸਾਹਿਬ ਦਾ ਪਾਠ ਚਿਖਾ ਤੇ ਲੇਟੇ ਹੋਏ ਲਈ ਪੜ੍ਹਿਆ ਜਾਂਦਾ ਹੈ ਤੇ ਰਾਤ ਨੂੰ ਖੁਦ ਬੰਦਾ ਜਦੋਂ ਮੰਜੇ ਤੇ ਲੇਟਦਾ ਹੈ, ਉਦੋਂ ਆਪ ਇਹ ਪਾਠ ਕਰਦਾ ਹੈ। ਸਤਿਗੁਰੂ ਨੇ ਇੱਕ ਗੱਲ ਸਮਝਾਈ ਕਿ ਤੈਨੂੰ ਸੌਣ ਲੱਗਿਆਂ ਇਸ ਗੱਲੋਂ ਸੁਚੇਤ ਕਰਾਂ ਕਿ ਜ਼ਿੰਦਗੀ ਦਾ ਕੀਮਤੀ ਅਵਸਰ ਹੈ। ਹੋ ਸਕਦਾ ਇਹ ਰਾਤ ਤੇਰੀ ਜ਼ਿੰਦਗੀ ਦੀ ਆਖਰੀ ਰਾਤ ਹੋਵੇ, ਤੂੰ ਗੁਰੂ ਗੁਰੂ ਜਪਦਾ ਸੌਂ ਜਾ, ਜੇ ਤੇਰੇ ਸੁੱਤਿਆਂ ਵੀ ਪ੍ਰਾਣ ਨਿਕਲਣ, ਸੱਚ ਇਹ ਵੇ ਜਾਣ ਲੱਗਿਆਂ ਵੀ ਤੇਰੇ ਚਿੱਤ ਵਿੱਚੋਂ ਪ੍ਰਮਾਤਮਾ ਦੀ ਯਾਦ ਨਾ ਭੁੱਲੇ।